Khabar Sangrur ਦੇ ਭਵਾਨੀਗੜ੍ਹ ਤੋਂ ਹੈ, ਜਿੱਥੇ ਕਿ ਭਵਾਨੀਗੜ੍ਹ ਪੁਲਿਸ ਨੇ ਇੱਕ ਨਾਕੇ ਦੌਰਾਨ ਚੰਡੀਗੜ੍ਹ ਨੰਬਰ B M W ਵਿੱਚ ਸਵਾਰ ਤਿੰਨ ਨੌਜਵਾਨਾਂ ਤੋਂ ਸਾਢੇ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਨੌਜਵਾਨ ਹੈਰੋਇਨ ਦੇ ਸ਼ੌਕੀਨ ਸਨ, ਜਿਸ ਦੇ ਚੱਲਦੇ ਇਹ ਹੈਰੋਇਨ ਸਸਤੇ ਰੇਟ ਤੇ ਲਿਆ ਕੇ ਥੋੜੇ ਮਹਿੰਗੇ ਭਾਅ ਤੇ ਵੇਚਦੇ ਵੀ ਸਨ। ਫਿਲਹਾਲ ਤਿੰਨੇ ਨੌਜਵਾਨ ਪੁਲਿਸ ਦੀ ਗਿਰਫਤ ਵਿੱਚ ਹਨ ਅਤੇ ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਕਿ ਇਹ ਹੈਰੋਇਨ ਕਿੱਥੋਂ ਲਿਆਉਂਦੇ ਸਨ ਅਤੇ ਕਿੰਨਾਂ ਨੂੰ ਇਹ ਵੇਚਦੇ ਸਨ।
ਰਾਤ ਮ- ਜਿਹੜੀ ਹੈਗੀ ਮਾਣਯੋਗ ਪੰਜਾਬ ਸਰਕਾਰ ਅਤੇ ਮਾਣਯੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ। ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਇਸ ਦੇ ਸੰਬੰਧ ਵਿੱਚ ਰਾਤ ਅ, ਗਸ਼ਤ ਪਾਰਟੀ ਤੇ ਮੈਂ ਹਾਜ਼ਰ ਸੀਗਾ ਤੇ ਜਦੋਂ ਬਖੋਪੀਰ ਰੋਡ ਤੇ, ਠੀਕ ਆ, ਆਪਣਾ ਟੀ ਪੁਆਇੰਟ ਪੈਂਦਾ ਆਲੋ ਅਰਕ ਦੇ ਕੋਲ, ਉੱਥੇ ਪੁੱਜੇ ਤਾਂ ਇੱਕ ਗੱਡੀ ਜਿਹੜੀ ਹੈਗੀ ਆ ਪਿੰਡ ਆਲੋ ਅਰਕ ਵੱਲੋਂ ਸੀ ਐਚ ਨੰਬਰ ਜਿਹੜੀ ਹੈਗੀ ਦੀ ਅ, ਗੱਡੀ ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਰੋਕ ਕੇ ਚੈੱਕ ਕੀਤਾ। ਜਿਹਦੇ ਵਿੱਚ ਤਿੰਨ ਨੌਜਵਾਨ ਸੀਗੇ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਤੇ ਚੈੱਕ ਕਰਨ 'ਤੇ ਜਿਨ੍ਹਾਂ ਪਾਸੋਂ ਦਸ ਸਾਢੇ ਦਸ ਗ੍ਰਾਮ ਜਿਹੜੀ ਹੈਰਨ, ਜਿਹੜਾ ਬਰੈਟਨ ਚਿੱਟਾ ਆਪਾਂ ਕਹਿੰਦੇ ਆ, ਉਦੋਂ ਰਿਕਵਰ ਹੋਇਆ। ਜਿਹੜੇ ਬੰਦੇ ਨੇ ਕਿ ਇਹ ਆਪਣੇ ਇੱਕ ਮੁੰਡਾ ਇੱਥੇ ਦਾ ਸ- ਹੈਗਾ ਮੁਹੰਮਦ ਸੈਲ ਤੇ ਇੱਕ ਉਸਤਾਦ, ਇੱਕ ਹਰਨੂਰ, ਜਿਹੜਾ ਹਰਨੂਰ ਨਾਂ ਦਾ ਮੁੰਡਾ ਇਹ ਪਟਿਆਲੇ ਦਾ ਰਹਿਣ ਵਾਲਾ, ਠੀਕ ਹੈ। ਜਿਹੜੇ ਸਹਿ ਮੁਹੰਮਦ ਉਸਤਾਦ ਹੈਗਾ, ਇਹ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਹੇਅਰ ਕਟਿੰਗ ਦੀ ਦੁਕਾਨ ਕਰਦਾ ਆਪਣੇ ਮਾਰਕੀਟ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਠੀਕ ਹੈ। ਇਹਨਾਂ ਤੋਂ ਅੱਗੇ ਜੋ ਅੱਗੇ ਸਾਡੀ ਹਾਲੇ ਤਫਤੀਸ਼ ਚੱਲ ਰਹੀ ਆ ਵੀ ਕੀ ਨੂੰ ਇਹ ਇਹਨਾਂ ਨੇ ਅੱਗੇ ਦੇਣੇ ਸੀਗਾ, ਕਿੱਥੋਂ ਇਹ ਲੈ ਕੇ ਆਏ ਸੀਗੇ, ਉਸ ਸੰਬੰਧੀ ਹ- ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲੈ ਕੇ ਆਏ ਹਾਂ। ਪੁਲਿਸ ਰਿਮਾਂਡ ਦੇ ਵਿੱਚ ਜੋ ਵੀ ਅੱਗੇ ਅੱਗੇ ਫਰਦਰ ਜਿਹੜੀ ਕੋਈ ਅੱਗੇ ਗੱਲ ਹੋਊਗੀ, ਉਸ ਸੰਬੰਧੀ ਅਸੀਂ ਤੁਹਾਨੂੰ ਆਪ ਬਾਅਦ ਚ ਜਾਣਕਾਰੀ ਦੇ ਦਾਂਗੇ।
ਇਹ ਕਿੰਨੇ ਕੁ ਟਾਈਮ ਤੋਂ ਇਹ ਕੰਮ ਚੱਲ ਰਿਹਾ ਸੀਗਾ ਜੀ?
ਇਹ ਜੋ ਮ- ਪਤਾ ਲੱਗਿਆ ਵੀ ਇਹ ਪੰਜ ਚਾਰ ਪੰਜ ਮਹੀਨਿਆਂ ਤੋਂ ਪਿੱਛੋਂ ਤੋਂ ਇਹ ਜਿਹੜੇ ਹੈਗੇ ਨੇਗੇ ਆਪ ਵੀ ਐਡਿਕਟ ਨੇਗੇ ਤੇ ਅੱਗੇ ਵੀ ਜੋ ਕਿਸੇ ਨੂੰ ਸੇਲ ਪਰਚੇਜ ਕੋਈ ਕਰਦੇ ਨੇਗੇ ਤੇ ਪੰਜ ਛੇ ਮਹੀਨਿਆਂ ਤੋਂ ਜੋ ਇਹ ਇਸ ਗੋਰਖ ਧੰਦੇ ਦੇ ਵਿੱਚ ਇਹ ਜਿਹੜੇ ਹੈਗੇ ਐਡਿਕਟ ਹਿਕਮ ਸੀਗੇ। ਬਿਲਕੁਲ ਇਸ ਗੱਲ ਤੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ, ਠੀਕ ਹੈ। ਹੋਰ ਮੰਨ ਸਕਦੇ ਹਾਂ ਵੀ ਅਸੀਂ ਹੋਰ ਵੀ ਜਿਹੜਾ ਹੈਗਾ ਚੱਲਦਾ, ਪਰ ਅਸੀਂ ਪ- ਇਸ ਸੰਬੰਧੀ ਪੂਰੀ ਜਿਹੜੀ ਹੈਗੀ ਆ ਸਖਤੀ ਕੀਤੀ ਹੋਈ ਆ। ਮੇਰੇ ਵੱਲੋਂ ਮੈਂ ਆਪ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜੇ ਕੋਈ ਮੇਰੇ ਏਰੀਏ ਦੇ ਵਿੱਚ ਇਹੋ ਜਿਹਾ ਸਮਗਲਰ ਜਾਂ ਇਹੋ ਜਿਹੇ ਕੋਈ ਅ, ਹੈਗੇ ਨੇ ਬੰਦੇ, ਜਾਂ ਤਾਂ ਉਹ ਮੇਰਾ ਏਰੀਆ ਛੱਡ ਦੇਣ ਅਤੇ ਜਾਂ ਫਿਰ ਉਹ ਬਾਜ਼ ਆ ਜਾਣ ਅਤੇ ਨਹੀਂ ਤਾਂ ਫਿਰ ਉਹ ਸਲਾਖਾਂ ਪਿੱਛੇ ਆਪਦੀ ਤਿਆਰੀ ਕਰ ਲੈਣ। ਦੇਖੋ ਜੀ, ਇਹ ਤਾਂ ਮਾਰਕੀਟ ਦੀ ਕੀਮਤ ਤਾਂ ਇਹਦੇ ਬਾਰੇ ਮੈਂ ਕੁਛ ਹਾਲੇ ਅੰਦਾਜ਼ਾ
ਅੰਦਾਜ਼ਾ ਵੈਸੇ ਵੀ ਮਤਲਬ ਕਿੰਨੇ ਕੁ, ਕੋਈ ਹਜ਼ਾਰਾਂ ਜਾਂ ਲੱਖਾਂ ਦੀ ਗਿਣਤੀ?
ਤਿੰਨ ਚਾਰ ਹਜ਼ਾਰ ਰੁਪਏ ਦੇ ਕ- ਪ੍ਰਤੀ ਇਹ ਜੋ ਹੈਗੀ ਚਾਰ ਪੰਜ ਹਜ਼ਾਰ ਪ੍ਰਤੀ ਦੇ ਗ੍ਰਾਮ ਦੇ ਹਿਸਾਬ ਨਾਲ ਜਿਹੜੀ ਹੈਗੀ ਆ, ਜੋ ਪਤਾ ਲੱਗਿਆ ਵੀ ਇਹ ਲੈ ਕੇ ਆਉਂਦੇ ਨੇ ਅਤੇ ਅੱਗੇ ਜਿਹੜੀ ਸੇਲ ਪਰਚੇਜ ਅੱਗੇ ਥੋੜ੍ਹੀ ਜਿਹੀ ਵੱਧ ਕਰ ਦਿੰਦੇ ਨੇਗੇ। ਇਸ ਗੱਲ ਤੋਂ ਵੀ ਕੋਈ ਤਾਂ ਡਿਨਾਈ ਨਹੀਂ ਕੀਤੀ ਜਾ ਸਕਦੀ। ਨੰਬਰ ਇੱਕ ਇਹ ਆ ਵੀ ਆਪਣੀ ਵੀ ਨਸ਼ੇ ਦੀ ਪੂਰਤੀ ਕਰਦੇ ਨੇ ਅਤੇ ਬਾਕੀ ਅੱਗੇ ਵੀ ਜਿਹੜਾ ਹੈਗਾ ਉਹ ਪ- ਕਰਦੇ ਨੇ।
ਜਾਂ ਕਈ ਵਾਰ ਐਂ ਹੁੰਦਾ ਵੀ ਆਪ ਲਿਆਂਦੇ ਆ, ਵਿੱਚੋਂ ਕੱਢ ਕੇ ਕੁਝ ਵੇਚਤਾ ਵੱਧ ਰੇਟਾਂ 'ਤੇ।
ਹਾਂ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈ ਜੀ। ਇਸ ਕ- ਦੇ ਵਿੱਚੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ ਇਸ ਗੱਲ ਦੀ।
ਸਰ, ਵਹੀਕਲ।
ਡਬਲਯੂ ਗੱਡੀ ਹੈ ਜੀ, ਚੰਡੀਗੜ੍ਹ ਨੰਬਰ ਇਹ ਗੱਡੀ ਹੈਗੀ ਆ ਸੀ ਐਚ ਜ਼ੀਰੋ ਇੱਕ ਬੀ ਬੀ ਪੀ, ਉਹਦੇ ਚੌਂਤੀ ਨੰਬਰ ਲਾਇਆ ਸੀ, ਪਰ ਜਿਹੜਾ ਨੰਬਰ ਹੈਗਾ ਇਹਦੇ ਬ- ਜਿਹੜੀ ਹੈਗੀ ਆ ਨੰਬਰ ਪਲੇਟ 'ਤੇ ਵੀ ਇਹ ਜਿਹੜੀ ਨੰਬਰ ਪਲੇਟ ਲੱਗੀ ਹੋਈ ਸੀਗੀ, ਇਹ ਵੀ ਫੇਕ ਲੱਗੀ ਹੋਈ ਆ, ਠੀਕ ਹੈ। ਇਹਦੇ ਵਿੱਚ ਜੋ ਕੋਈ ਡਬਲ ਜ਼ੀਰੋ ਚੌਂਤੀ ਦੇ ਮੂਹਰੇ ਡਬਲ ਜ਼ੀਰੋ ਚਾਹੀਦੀ ਸੀਗੀ। ਇਸ ਸੰਬੰਧੀ ਅਸੀਂ ਜੋ ਵੀ ਇਹਦਾ ਕਾਨੂੰਨ ਦੇ ਪ੍ਰ- ਨਾਲ ਉਹ ਕਰਦੇ ਹਾਂ ਅਤੇ ਉਸ ਸੰਬੰਧੀ ਵੀ ਇਹਦੇ 'ਚ ਜੁਰਮ ਦਾ ਵਾਧਾ ਕਰਾਂਗੇ। ਨਹੀਂ, ਮਾਲਕ ਇਹਦੇ ਵਿੱਚ ਹਰਨੂਰ ਸਿੰਘ ਨਾਂ ਦਾ ਬੰਦਾ ਜਿਹੜਾ ਮ- ਮੌਕੇ 'ਤੇ ਪਕੜਿਆ ਗਿਆ, ਜਿਹੜਾ ਮੋਹਨ ਸਿੰਘ ਪ- ਇਸ ਪਟਿਆਲੇ ਦਾ ਰਹਿਣ ਵਾਲਾ, ਪਿੱਛੋਂ ਵੈਸੇ ਪਾਣੀਪਤ ਦੇ ਰਹਿਣ ਵਾਲੇ ਦ- ਦੱਸਿਆ ਜਾ ਰਿਹਾ, ਠੀਕ ਹੈ। ਇਹ ਖੁਦ ਆਪ ਹੀ ਮਾਲਕ ਸੀਗਾ ਅਤੇ ਇਹ ਪ੍ਰੋਪਰਟੀ ਡੀਲਿੰਗ ਦਾ ਕੰਮ ਦੱਸਦਾ ਵੀ ਮੈਂ ਪਟਿਆਲੇ ਦੇ ਵਿੱਚ ਕਰਦਾ।
ਸਰ, ਕੋਈ ਇਹੋ ਜਿਹਾ ਪਤਾ ਲੱਗਿਆ ਜਿਹਨਾਂ ਤੇ ਲੈ ਲੂ ਕੇ ਆਉਂਦੇ ਵਗੈਰਾ ਸੀਗੇ ਵੀ ਜਾਂ?
ਉਸ ਸੰਬੰਧੀ ਅਸੀਂ ਰਿਮਾਂਡ 'ਤੇ ਲਿਆ ਜੀ ਅੱਜ। ਇਸ ਸੰਬੰਧੀ ਸਾਡੀ ਜਿਹੜੀ ਹੈਗੀ ਤਫਤੀਸ਼ ਫਰਦਰ ਚੱਲਣੀ ਆ ਹੁਣ, ਠੀਕ ਹੈ ਨਾ, ਵੀ ਜਿੱਥੋਂ ਲੈ ਕੇ ਆਏ ਅਤੇ ਜਿਹਨੂੰ ਕਿਸੇ ਨੂੰ ਦੇਣੀ ਸੀ, ਉਸ ਸੰਬੰਧੀ ਅਸੀਂ ਬਾਅਦ ਵਿੱਚ ਆਪ ਨੂੰ ਜਾਣਕਾਰੀ ਦੇ।